ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਹੈ? ਲਓ ਵੀ ਹਾਜ਼ਰ ਆ ਆਪਾਂ ਹੁਣ ਇੱਕ ਨਵੇਂ ਵਲੌਗ ਦੇ ਨਾਲ। ਅੱਜ ਆਪਣੇ ਨਾਲ ਹੈ ਜੀ ਜਸ ਭਾਈ ਹੋਣੀ। ਜਸ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਸਾਰਿਆਂ ਨੂੰ।
ਹਾਂਜੀ, ਸੋ ਅੱਜ ਆਪਾਂ ਜੀ ਕਰ ਰਹੇ ਆ ਜੀ ਟੂਰ ਐਂਡ ਟਰੈਵਲ। ਤੇ ਕਹਿਣ ਦਾ ਭਾਵ ਇਹ ਆ ਕਿ ਅੱਜ ਆਪਾਂ ਦੀਵਾਲੀ ਦੇ ਡੱਬੇ ਵੰਡ ਰਹੇ ਆ, ਤੇ ਇਸ ਕਰਕੇ ਸ਼ੀਸ਼ਾ ਤਾਂ ਨਹੀਂ ਖੁੱਲਾ?
ਨਹੀਂ।
ਉਹਦੇ ਚੱਕਰ ਦੇ ਸਬੰਧ 'ਚ ਆਪਾਂ ਮੈਂ ਕਿਹਾ ਵੀ ਨਾਲ ਹੀ ਵਲੌਗ ਬਣਾ ਲਈਏ। ਉਹ ਵਲੌਗ ਦੇ ਨਾਲ ਨਾਲ ਤੁਹਾਨੂੰ ਦਿਖਾਉਨੇ ਆਪਾਂ ਪਿੰਡਾਂ ਵਾਲੇ ਰਾਹ ਵੀ, ਤੇ ਕੀ ਮਾਹੌਲ ਚਾਲ ਹੈ ਤੇ ਕਿਵੇਂ ਦੇ ਪਿੰਡ ਆ ਇੱਧਰ ਦੇ, ਮਾਝਾ ਏਰੀਆ, ਜ਼ਿਲ੍ਹਾ ਤਰਨਤਾਰਨ ਦੇ। ਲਓ ਵੀ ਮਿੱਤਰੋ, ਇਹ ਆ ਜੀ ਚੋਹਲਾ ਰੋਡ, ਫਤਿਹਾਬਾਦ ਤੋਂ ਚੋਹਲਾ ਸਾਹਿਬ ਨੂੰ
ਹਰੀਕੇ
ਜਾਂਦਾ, ਵਿੱਚੋਂ ਖਾਰੇ ਪਿੰਡ ਤੋਂ ਹੋ ਕੇ ਹਰੀਕੇ ਜਾ ਨਿਕਲਦਾ ਵਾ। ਲਓ ਵੀ ਮੇਰੇ ਵੱਲੋਂ ਵੀ ਆਪ ਸਭ ਨੂੰ ਦੀਵਾਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਦੀਵਾਲੀਆਂ ਵੈਸੇ ਦੋ ਬਣ ਗਈਆਂ ਵਾ, ਤੇ ਉਹਦੇ ਕਰਕੇ ਸਮਝ ਨਹੀਂ ਲੱਗਦੀ ਵੀ ਕਿਹੜੀ ਮਨਾਈਏ। ਦੋ ਦੀਵਾਲੀਆਂ ਹੁਣ ਕਰ, ਹਾਂ ਦੋਵੇਂ ਮਨਾ ਲੈਣੀਆਂ ਚਾਹੀਦੀਆਂ ਵਾ।
ਆਪਾਂ ਦੋਵੇਂ ਬਣਾ ਲੈਂਦੇ ਆ।
ਆਪਾਂ ਕਿਸੇ ਨੂੰ ਵੀ ਨਾਰਾਜ਼ ਨਹੀਂ ਕਰਨਾ, ਨਾ 20 ਤਰੀਕ ਵਾਲੀ ਨੂੰ ਨਾਰਾਜ਼ ਕਰਨਾ ਤੇ ਨਾ 21 ਤਰੀਕ ਵਾਲੀ ਨੂੰ। ਬਣੇ ਰਹੋ ਵਲੌਗ ਦੇ ਨਾਲ, ਦਿਖਾਉਣੇ ਤੁਹਾਨੂੰ ਆਪਾਂ ਅੱਗੇ ਵੀ ਮਾਹੌਲ ਚਾਲ ਪ੍ਰੋਗਰਾਮ। ਡੱਬੇ ਆਵੇ ਆਪਾਂ ਪਿੱਛੇ ਰੱਖੇ ਸਾਰੇ, ਗਿਫਟ ਵੀ ਨਾਲ ਹੀ ਆ।
ਗਿਫਟ ਐਂਡ ਨਾਲ।
ਤੇ ਬਣੇ ਰਹੋ ਵਲੌਗ ਦੇ ਨਾਲ, ਆਪਾਂ ਦਿਖਾਉਣੇ ਤੁਹਾਨੂੰ। ਲਓ ਵੀ ਮਿੱਤਰੋ, ਆਪਾਂ ਹੁਣ ਤਰਨਤਾਰਨ ਰੋਡ ਦੇ ਉੱਤੇ ਪੈ ਗਏ ਆ। ਭਰੋਵਾਲ ਇੱਥੇ ਦੇਣਾ ਹੈ ਵੀਰ ਹੋਣਾਂ ਨੂੰ ਡੱਬਾ, ਤੇ ਆਪਾਂ ਦੇ ਕੇ ਤੇ ਚੱਲ ਪਏ ਆ ਜੀ। ਹਾਂਜੀ ਜੱਸ ਭਾਜੀ,
ਹਾਂਜੀ ਸਰ।
ਕਿਵੇਂ ਰੋਡ ਯਾਰ ਖਰਾਬ ਹੋ ਗਿਆ ਸਾਰਾ ਹੀ,
ਕੋਈ ਨਾ, ਇਹ ਵੇਖੀ ਜਾਊਗੀ।
ਟ੍ਰਿਪ ਖਰਾਬ ਹੋ ਗਈ ਆਪਣੀ, ਸਿਸਟਮ ਖਰਾਬ ਹੋ ਗਿਆ, ਬੰਦਾ ਆਪਣਾ ਭੱਜ ਗਿਆ ਯਾਰ।
ਫੋਨ ਮਾਰ ਲੈਣਾ ਸੀ।
ਲਾਇਆ ਫੋਨ, ਫੋਨ ਨਹੀਂ ਚੱਕਿਆ ਨਾ। ਲਓ ਵੀ ਮਿੱਤਰੋ, ਹੁਣ ਆਪਾਂ ਜਾ ਰਹੇ ਹਾਂ ਜੀ ਖਡੂਰ ਸਾਹਿਬ।
ਉਧਰੋਂ ਹੁੰਦੇ ਹੋਏ ਵਾਪਸ ਆਪਾਂ ਆਵਾਂਗੇ ਜੀ ਗੋਇੰਦਵਾਲ ਸਾਹਿਬ। ਦਿਖਾਉਂਦੇ ਆ ਤੁਹਾਨੂੰ ਆਪਾਂ, ਦਰਸ਼ਨ ਮੇਲੇ ਕਰਾਉਂਦੇ ਆ ਵੀ। ਇਹ ਆਪਾਂ ਲੰਗਰ ਵੀ ਛਕਣਾ ਮਾਤਾ ਖੀਵੀ ਵਾਲਿਓ, ਭੁੱਖ ਲੱਗੀ ਗੁਰੂਆ, ਲੰਗਰ ਵੀ ਛਕਿਆ ਜਾਏਗਾ ਮਾਤਾ ਖੀਵੀ ਵਾਲੇ ਤੇ ਗੁਰਦੁਆਰਾ ਸਾਹਿਬ ਤੋਂ।
ਆਹੋ ਸੱਚ ਯਾਰ, ਉੱਥੋਂ ਦੀ ਵੀ ਇੰਟਰਵਿਊ ਦਿੱਤੀ ਜਾਏਗੀ।
ਤਾਂ ਤੁਹਾਨੂੰ ਦਰਸ਼ਨ ਮੇਲੇ ਕਰਾਏ ਜਾਣਗੇ। ਇਹ ਵੀ ਨਹੀਂ ਚੇਤਾ ਵੀ ਜੇਬ ਚ ਰੁਮਾਲ ਹੈਗਾ ਕਿ ਨਹੀਂ ਹੈਗਾ।
ਆਵੇ
ਉਹਦਾ ਹੈਗਾ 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 ਹੈਗਾ।
ਰੁਮਾਲ ਤੇ ਪੱਗ ਦਾ ਮੇਰੇ ਤੋਂ
ਆਈ ਸ਼ਾਬਾਸ਼। ਲਓ ਵੀ ਮਿੱਤਰੋ, ਆਪਾਂ ਹੁਣ ਇਸ ਵਕਤ ਖਡੂਰ ਮੋੜ ਪਹੁੰਚਣ ਵਾਲੇ ਆ। ਝੋਨੇ ਲਗਭਗ ਵੱਢੇ ਗਏ ਆ ਸਾਰੇ, ਮੈਦਾਨ ਖਾਲੀ ਹੋਏ ਪਏ ਆ, ਤੁਸੀਂ ਵੇਖ ਸਕਦੇ ਜੀ। ਇੱਥੋਂ ਆਪਾਂ ਟਰਨ ਲੈਣਾ। ਲਓ ਵੀ ਮਿੱਤਰੋ, ਹੁਣ ਆਪਾਂ ਖਡੂਰ ਸਾਹਿਬ ਰੋਡ ਦੇ ਉੱਤੇ ਪੈ ਚੁੱਕੇ ਆ। ਆ ਜੇ ਪਿੰਡ ਵਾਲੀ ਮੌਜ ਲੱਭਣੀ ਕਿਤੇ ਸ਼ਹਿਰਾਂ 'ਚ ਜਾ ਕੇ, ਇਹੋ ਜਿਹੇ ਖੁੱਲਾ ਮਾਹੌਲ ਚਾਲ। ਆਹ ਵੇਖੋ ਕੌਣ ਜੱਸ ਭਾਜੀ,
ਮੈਂ ਨਾ ਬਹੁਤ ਵਧੀਆ ਕਿ ਪਿੰਡਾਂ ਵਾਲੇ ਦਾ ਨਜ਼ਾਰੇ ਲੱਭਣੇ ਨਹੀਂ ਕਿਤੇ ਹੁੰਦਾ।
ਕਿਤੇ ਉਹ ਨਹੀਂ ਲੱਭਦੇ ਭਰਾ ਪਿੰਡ ਵਾਲਾ ਮਾਹੌਲ ਚਾਲ।
ਹਾਂ
ਵੇਖੋ ਜੀ ਮਟਰ ਲੱਗੇ ਆ, ਇਹੋ ਮਟਰ ਸ਼ਹਿਰਾਂ ਵਾਲਿਆਂ ਨੂੰ ਆਪਾਂ ਦੇਣੇ ਆ। ਉਹ ਇਹ ਚੀਜ਼ਾਂ ਵੇਖਣ ਨੂੰ ਤਰਸਦੇ ਆ ਤੇ ਆਪਾਂ ਨੂੰ ਆਪਣੇ ਕੋਲ ਏਦਾਂ ਆਮ ਆ। ਹੈ ਕਿੰਨਾ ਸੋਹਣਾ ਤੇ ਵਧੀਆ ਬਣਦਾ ਵਾ ਮਾਹੌਲ ਚਾਲ, ਹਰੀ ਹਰੀ ਘਾਹ ਤੇ ਸੱਪ ਫੂਕਾ ਮਾਰਦਾ। ਲਓ ਵੀ ਖਡੂਰ ਸਾਹਿਬ ਆਪਾਂ ਪਹੁੰਚਣ ਵਾਲੇ ਆ ਵੀ ਮਿੱਤਰੋ।
ਕਾਲਜ ਵੀ ਜਾਣਾ ਹੈ ਆਪਾਂ।
ਕਾਲਜ ਨੂੰ ਨਾਗੋਕੇ ਰੋਡ ਤੇ?
ਨਾ ਨਾ ਨਾ, ਨਿਸ਼ਾਨੇ ਸਿੱਖੀ।
ਹਾਂ, ਨਿਸ਼ਾਨੇ ਸਿੱਖੀ ਕਾਲਜ ਨਹੀਂ, ਫਿਰ ਸਕੂਲ ਆ ਉਹ। ਤੁਸੀਂ ਉਹ ਮਗਲਾਣੀ ਰੋਡ ਤੇ ਕਹਿੰਦੇ ਜੀ?
ਹਾਂਜੀ ਹਾਂਜੀ,
ਓਕੇ ਠੀਕ ਆ। ਆਪਾਂ ਕਾਲਜ ਉਧਰਲੇ ਬੰਨੇ ਭਾਜੀ, ਨਾਗੋਕੇ ਰੋਡ ਤੇ ਆ, ਉਧਰ ਸਕੂਲ ਆ ਜਿਹੜਾ ਮਗਲਾਣੀ ਵਾਲੇ ਬੰਨੇ ਕਹਿੰਦੇ ਜੀ।
ਠੀਕ ਹੈ ਜੀ।
ਹਾਂਜੀ। ਲਓ ਵੀ ਮਿੱਤਰੋ, ਖਡੂਰ ਸਾਹਿਬ ਦੀ ਸਰਹੱਦ ਸ਼ੁਰੂ ਹੋ ਚੁੱਕੀ ਹੈ।
ਦੇਖੋ ਖੇਤਾਂ 'ਚ ਕੋਠੀਆਂ
ਪੂਰੇ 26 ਵਾਲਿਆਂ ਦੇ ਡੇਰੇ ਵੱਜਦੇ ਸਾਰੇ।
ਪਿੱਛੇ ਰਹਿ।
ਹਾਂ ਨਾ, ਇਹ ਸ਼ਾਹ ਵਾਲਿਆਂ ਦੇ ਆ, ਪਰ ਉਹ 26 ਵਾਲਿਆਂ ਦੇ ਹਾਂ, ਇਹ ਉਹ 26 ਵਾਲਿਆਂ ਦੇ ਪਿੱਛੇ ਰਹਿ ਗਏ ਆ।
ਇਹ ਸ਼ਾਹ ਫਾਰਮ, ਸ਼ਾਹ ਫਾਰਮ।
ਇੱਧਰ ਦੇ ਕੇ ਗਏ ਸੀ ਏਸੀ ਰਿਪੇਅਰ ਨੂੰ। ਲਓ ਵੀ ਮਿੱਤਰੋ, ਖਡੂਰ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ।
ਆਪਣੇ ਵਾਲੀਆਂ ਤੇ।
ਹਾਂਜੀ ਮਿੱਤਰੋ, ਆਪਾਂ ਹੁਣ ਖਡੂਰ ਸਾਹਿਬ ਤੋਂ ਮਾਤਾ ਖੀਵੀ ਵਾਲੇ ਗੁਰਦੁਆਰਾ ਸਾਹਿਬ ਤੋਂ ਛਕ ਕੇ ਪ੍ਰਸ਼ਾਦਾ ਨਿਕਲੇ ਆ ਜੀ। ਸੋ ਅੱਗੇ ਆਪਾਂ ਨੂੰ ਮਿਲ ਪਈ ਆ ਜੀ ਟ੍ਰੈਫਿਕ ਨਾਲ। ਕਿਉਂ ਭਾਜੀ, ਫਸ ਗਏ ਹੁਣ ਆਪਾਂ ਜਾਮ 'ਚ?
ਹਾਂਜੀ ਹਾਂਜੀ ਸਰ।
ਹੈਂ, ਕੀ ਕੀ ਤਾਂ ਕਰਾਂਗੇ ਹੁਣ?
ਕੋਈ ਨਹੀਂ, ਨਿਕਲਾਂਗੇ।
ਬਾਜ਼ਾਰ ਲੱਗਾ ਵਾ ਦੀਵਾਲੀ ਦਾ ਕਰਕੇ, ਉਹ ਟ੍ਰੈਫਿਕ ਕਾਫੀ ਆ। ਇਹਨੇ ਹਨ ਕਿੰਨੇ ਛੇਤੀ ਜਾਨ ਛੁੱਟਦੀ ਟ੍ਰੈਫਿਕ ਤੋਂ। ਉਧਰ ਦੀ ਘੁਮਾ ਵੀ ਨਹੀਂ ਸਕਦੇ ਆਪਾਂ, ਉਧਰ ਦੀ ਕਰਦੇ ਆ ਤੇ ਫਿਰ
ਹੁਣ ਤਾਂ ਫੇਰ ਆਪਾਂ ਇੱਧਰ ਹੀ ਆ।
ਉਹ ਆਪਾਂ ਦੂਜੇ ਬੰਨੇ ਉਹਦੀ ਘੁੰਮ ਕੇ ਆਉਣਾ ਪੈਣਾ ਵਾ। ਮੁਲਾਜ਼ਮ ਪੁਲਿਸ ਵਾਲੇ ਵੀ ਟ੍ਰੈਫਿਕ 'ਚ ਫਸ ਗਏ ਆ।
ਹਾਂਜੀ। ਹਾਂ ਵੀ ਆਪਾਂ ਕਿਉਂ ਮਿਲੇ ਪਹਿਲਾਂ ਗਿਆ ਨਿਸ਼ਾਨ ਕੋਲ। ਹਾਂ, ਫੇਰ ਆ ਗਏ ਸੰਜੀਵ, ਫੇਰ ਆ ਗਏ ਦੂਜੇ ਕੋਲ।
ਲਓ ਵੀ ਮਿੱਤਰੋ, ਆਖਰਕਾਰ ਨੂੰ ਪੂਰੀ ਜੱਦੋ ਜਹਿਦ ਦੇ ਨਾਲ ਆਪਾਂ ਟ੍ਰੈਫਿਕ ਤੋਂ ਨਿਕਲ ਆਏ ਆ। ਹੁਣ ਪੈ ਗਏ ਆ ਜੀ ਆਪਾਂ ਨਾਗੋਕੇ ਰੋਡ ਦੇ ਉੱਤੇ। ਹੁਣ ਜਾਣਾ ਆਪਾਂ ਨਾਗੋਕੇ ਮੋੜ ਤੇ।
ਧੀਰੇ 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 ਧੀਰੇ।
ਇੱਧਰ ਰੁਕਣਾ।
ਗਾੜੀ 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 ਗਾੜੀ। ਉਹ ਇੱਥੇ ਹੋਣਾ। ਇੱਧਰ ਲੈ ਡੱਕ ਲਿਓ।
ਇੱਥੇ ਕਿ ਜੀ?
ਬਸ ਇੱਥੇ ਡੱਕ। ਸੁੱਖ ਭਾਲਾ ਤੇ ਹੈ ਹੀ ਨਹੀਂ ਇੱਥੇ।
ਚੱਲ ਲਾਗੇ ਵਾਲੇ ਨੂੰ ਡੱਬਾ ਫੜਾ ਦਿਓ। ਕੋ ਸਭ। ਹਾਂਜੀ ਵੀ ਮਿੱਤਰੋ, ਹੁਣ ਆਪਾਂ ਇੱਥੋਂ ਚੱਲ ਪਏ ਆ ਵੀ।
ਤੇ
ਓਏ ਯਾਰ ਹੈਗੀ ਇੱਕ।
ਇਹ ਵੀ ਆ। ਚਲੋ ਕੋਚ ਸਾਹਿਬ, ਕੋਚ ਸਾਹਿਬ ਪਹਿਲਾਂ ਦੱਸਿਆ ਕਰੋ। ਕੋਚ ਸਾਹਿਬ ਹੁਣ ਹਿਸਾਬ ਕਿਤਾਬਾਂ 'ਚ ਪਏ ਆ।
ਸਭ ਭਾਈ ਕਰਾ ਪਏ ਆ।
ਹਿਸਾਬਾਂ 'ਚ ਹੀ ਪਏ ਤੁਸੀਂ। ਵੇਖ ਲਓ, ਇਹੋ ਹੀ ਆ, ਇਹੋ ਹੀ ਆ। ਲਓ ਵੀ ਮਿੱਤਰੋ, ਆਪਣੇ ਭਾਜੀ ਹੁਣੀ ਹੁਣ ਉਹ ਗਏ ਆ ਉੱਧਰ, ਦੇਖੋ ਉੱਧਰ ਦੀਵਾਲੀ ਦੇਣ ਚਲੇ ਗਏ ਆ। ਉਹ ਆਪਾਂ ਓਨਾ ਚਿਰ ਕਰਦੇ ਆ ਜੀ ਵੇਟ। ਦੁਕਾਨਾਂ ਕਾਫੀ ਲੱਗੀਆਂ ਹੋਈਆਂ ਵਾ ਬਾਜ਼ਾਰ 'ਚ, ਪੂਰੀਆਂ ਰੌਣਕਾਂ ਹਰੇਕ ਬਾਜ਼ਾਰ ਦੇ ਵਿੱਚ। ਸੋ ਦਿਖਾਉਂਦੇ ਆ ਤੁਹਾਨੂੰ ਆਪਾਂ ਬਾਜ਼ਾਰ ਦੀ ਰੌਣਕ ਵੀ ਅੱਗੇ ਜਾ ਕੇ। ਇੱਕ ਬਾਜ਼ਾਰ ਤੇ ਲੰਘ ਆਏ, ਉੱਥੇ ਟ੍ਰੈਫਿਕ ਕਾਫੀ ਸੀ। ਤੇ ਅਗਲੇ ਬਾਜ਼ਾਰ ਵਿਖਾਉਂਦੇ ਆ ਤੁਹਾਨੂੰ ਕਿੱਦਾਂ ਦੁਕਾਨਾਂ ਸਜੀਆਂ ਹੋਈਆਂ ਨੇ। ਆਹ ਉਹ ਮੰਡੀ ਇੱਥੇ ਆ ਜੀ। ਮੰਡੀ ਦੇ ਵਿੱਚ ਕਰਾਫਟ ਬਾਜ਼ਾਰ ਲੱਗਾ ਹੋਇਆ ਸੀ। ਆ ਮੰਡੀ ਖਡੂਰ ਸਾਹਿਬ ਵਾਲੀ, ਇੱਥੇ ਕਰਾਫਟ ਬਾਜ਼ਾਰ ਲੱਗਾ ਸੀ। ਸੋ ਹੁਣ ਨਾਗੋਕੇ ਰੋਡ ਦੇ ਉੱਤੇ ਆਪਾਂ ਖੜੇ ਆ ਜੀ। ਆਹ ਵੇਖੋ ਦੁਕਾਨਾਂ ਲੱਗੀਆਂ ਹੋਈਆਂ ਪੂਰੀਆਂ। ਜਿਹੜੀ ਇਦਾਂ ਹੀ ਕਾਫੀ ਬਾਜ਼ਾਰ ਸਜੇ ਹੋਏ ਨੇ। ਫਿਰ ਤੋਂ ਆਪ ਸਭ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਦੀਵਾਲੀ ਵੀ ਐਰਕਾਂ ਲੋਕ ਬੜੇ ਕਨਫਿਊਜ਼ ਆ। ਉਹ ਵੀ ਮਿੱਤਰੋ, ਤੁਸੀਂ ਵੇਖ ਸਕਦੇ ਜੇ ਬਾਜ਼ਾਰ ਐ ਪੂਰੇ ਸਜੇ ਹੋਏ ਨੇ। ਆਹ ਦੇਖੋ ਪੂਰੀ ਰੌਣਕ ਹੈ ਬਾਜ਼ਾਰ ਦੇ ਵਿੱਚ, ਪੂਰਾ ਬਾਜ਼ਾਰ ਭਰਿਆ ਹੋਇਆ ਵਾ, ਸਿੱਧੇ ਸਿੱਧੇ ਭਰੇਗਾ। ਬਾਕੀ ਇਹਨਾਂ ਦੁਕਾਨਾਂ ਦਕੂਨਾਂ ਪੂਰੀਆਂ ਸਜੀਆਂ ਹੋਈਆਂ ਨੇ।
ਇਹਨਾਂ ਦੀ ਵਰਕਸ਼ਾਪ ਲਾ ਕੇ ਟੱਪੇ ਆਪਾਂ।
ਕਿੱਥੇ ਕਿੱਥੇ ਗਈ?
ਗਾੜੀ ਜਾਂਦੀ, ਗਾੜੀ ਜਾਂਦੀ।
ਦੱਸ
ਉਹ ਜਿੱਥੇ ਉਹ ਗੱਡੀ ਲੱਗੀ ਨਾ ਬੜੀ ਬੈਕ।
ਹਾਂ।
ਹਾਂ, ਇੱਧਰ ਬਸ ਟੱਪ ਲਓ ਗੇਟ ਕਰ। ਕਰਤਾ ਗਾੜੀ।
ਹਾਂਜੀ ਵੀ ਮਿੱਤਰੋ, ਹੁਣ ਆਪਾਂ ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਰੋਡ ਨੂੰ ਪੈ ਗਏ ਆ। ਹੁਣ ਆਪਾਂ ਜਾ ਰਹੇ ਆ ਜੀ ਗੋਇੰਦਵਾਲ ਸਾਹਿਬ। ਇੱਕ ਇਧਰੋਂ ਧੁੱਪ ਬੜੀ ਆਉਂਦੀ ਆ, ਧੁੱਪ ਵੀ ਏਡੀ ਨਹੀਂ ਵੱਜਦੀ ਹੈ। ਆ ਚੁੱਕ ਖੱਡਾ। ਤੇ ਹੁਣ ਆਪਾਂ ਗੋਇੰਦਵਾਲ ਸਾਹਿਬ ਜਾ ਰਹੇ ਆ। ਖਡੂਰ ਸਾਹਿਬ ਤੋਂ ਕੰਮ ਨਿਬੜ ਚੁੱਕੇ ਆਪਣੇ ਸਾਰੇ। ਓ ਭਾਈ, ਆ ਲੈ ਵੀ। ਲਓ ਵੀ ਮਿੱਤਰੋ, ਹੁਣ ਆਪਾਂ ਪਿੰਡ ਹੋਠੀਆਂ, ਜਿੱਥੇ ਆ ਦੋ ਤਿੰਨ ਕੋਠੀਆਂ, ਪਹੁੰਚ ਚੁੱਕੇ ਆ। ਔਰ ਇੱਧਰ ਭੱਠੇ ਆਪਣੇ, ਆਪਣੇ ਨਹੀਂ ਮਤਲਬ ਕਿਸੇ ਦੇ, ਆਪਣੇ ਪਿੰਡ ਦੇ।
ਸਾਰੇ ਨੇ ਬੈਠ ਬੱਚੇ ਵੇਖਣੀ ਲੋਕਾਂ ਨੇ ਭਰ ਚੁੱਕੇ ਆ।
ਹਾਂ।
ਓਏ ਵਲੌਗ ਨਾ।
ਵੀਡੀਓ ਬੰਦੀ ਹੈ।
ਇਹਨਾਂ ਸਾਰੇ।
ਇਧਰ ਮਾਇਆ ਧਾਰੀ ਬੰਦੇ ਬੈਠੇ ਹੋਏ ਨੇ। ਉਹ ਸਾਰੇ ਗਿਣਤੀਆਂ ਮਾਰ ਰਹੇ, ਟਿੱਟੇ ਟੇਢੇ ਮੇਢੇ ਕਰ ਰਹੇ ਗਾਂਧੀ ਨੂੰ।
ਤੇ
ਉਹ ਟੇਢਾ ਮੇਢਾ ਹੀ ਹੋ ਗਿਆ। ਉਹ ਸਾ ਲਈ ਜਾਂਦੇ ਨੇਰੀਆਂ। ਉਹ ਸਾ ਇਦਾਂ ਨਾ ਸੁੱਟੋ, ਇਹ ਨਾ ਰਾਜ ਨੂੰ ਆਪਾਂ ਨੂੰ ਘੇਰਿਆ ਹੋਵੇ ਅਮਲੀਆਂ ਨੇ।
ਆਪਾਂ ਨੂੰ ਘੇਰ ਗਏ ਤੇ ਮੁੜ ਕੇ ਜੇ ਆਪਾਂ ਨੂੰ ਘੇਰ ਲਏ ਤੇ ਬਚੂ ਕਿਹੜਾ ਇੱਥੇ?
ਹਾਂ ਭਾਈ, ਆਂਦੇ ਆ ਗਾਣਾ ਨਹੀਂ ਆ, ਬਚ ਬਚ ਕੇ ਚੱਲ ਬੀਬਾ, ਇਹ ਕਲ ਯੁੱਗ ਦਾ ਬੁਰਾ ਬੁਰਾ ਜ਼ਮਾਨਾ, ਇਹ ਕਰਕੇ ਬਚੋ ਜਿੰਨਾ ਬਚਿਆ ਜਾਂਦਾ ਵਾ ਬਚੋ। ਲਓ ਵੀ ਮਿੱਤਰੋ, ਆਪਾਂ ਹੁਣ ਹੋਠੀਆਂ ਪਿੰਡ ਲੰਘ ਚੁੱਕੇ ਆ। ਆਪਾਂ ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਰੋਡ ਤੇ ਆ।
ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਆ ਗੋਇੰਦਵਾਲ ਸਾਹਿਬ ਦੇ ਬਾਜ਼ਾਰ ਦੇ ਦਰਸ਼ਨ ਵੀ ਕਰਾਉਣੇ ਆ ਤੁਹਾਨੂੰ। ਆਹ ਵੇਖੋ ਮਟਰ ਲੱਗੇ ਆ, ਪਾਣੀ ਦਿੱਤਾ ਜਾ ਰਿਹਾ ਵਾ। ਇਹ ਪਿੰਡਾਂ ਦੀ ਚੀਜ਼ਾਂ ਵੇਖਣ ਨੂੰ ਮਿਲਦੀਆਂ, ਸ਼ਹਿਰਾਂ 'ਚ ਕਿੱਥੇ ਜੀ। ਮਿੱਤਰੋ, ਆਪਾਂ ਗੋਇੰਦਵਾਲ ਸਾਹਿਬ ਹੁਣ ਪਹੁੰਚ ਚੁੱਕੇ ਆ। ਸੋ ਪਿੰਡ ਦੀਆਂ ਗਲੀਆਂ ਵੇਖੋ ਕਿੰਨੀਆਂ ਨਿੱਕੀਆਂ ਤੇ ਨਿੱਕੀਆਂ ਤੇ ਨਿੱਕੀਆਂ ਵਾ। ਸੋ ਇੱਥੋਂ ਇੱਕ ਚੜ੍ਹਾਈ ਵੀ ਚੜ੍ਹਨੀ ਆ। ਛੋਟੇ ਹੁੰਦੇ ਇੱਧਰ ਨੂੰ ਸਾਈਕਲ ਬਹੁਤ ਲਿਆਉਂਦੇ ਰਹੇ ਆ ਤੇ ਚੜ੍ਹਾਈ ਵੱਲ ਨੂੰ।
ਖਿਲਾਰ ਲਈ, ਖਿਲਾਰ ਲਈ, ਮਾੜਾ ਖਿਲਾਰ ਲਈ, ਖਿਲਾਰ ਲਈ, ਖਿਲਾਰ ਲਈ।
ਮਰਾਤੀ ਬ੍ਰੇਕ।
ਉਹ ਭਾਜੀ।
ਲਓ ਵੀ ਮਿੱਤਰੋ, ਆਓ ਚੜ੍ਹਾਈ ਆ। ਨਿੱਕੇ ਹੁੰਦੇ ਇੱਧਰ ਨੂੰ ਬਹੁਤ ਸਾਈਕਲ ਦੀਆਂ ਗੇੜੀਆਂ ਲਾਈਆਂ
ਕਿੱਥੇ ਹੋ? ਮੈਂ ਜੱਸ ਬੋਲਣ ਡਿਆ ਭੱਲਾ ਦੁਕਾਨ ਤੋਂ।
ਤੇ ਸਾਈਕਲ ਲੈ ਕੇ ਆਉਂਦੇ ਹੁੰਦੇ ਸੀ।
ਕਿੱਥੇ ਕਰਕੇ ਆ? ਉਹ ਵੀ ਡੱਬਾ ਨਹੀਂ ਦਿਖਦਾ। ਅਸੀਂ ਬਸ ਆ ਜਾਣੀ ਕਿ ਹੈਗੀ ਉਹ ਟੈਂਕੀ ਲਾਗੇ। ਭਗਵਾਨ ਪੰਪ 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 ਚੱਲ ਆ ਜਾ ਤੇ 305 ਲੱਗੇ ਜੀ, ਉੱਥੇ ਲਾ ਦੇ ਸਾਈਡ ਕਰਕੇ। ਆ ਜਿਹੜਾ ਗੋਲ ਚੌਂਕ ਆ, ਉਹ ਉੱਥੇ ਆ ਜਾ।
ਟੰਕੀ ਵਾਲਾ ਜਾਊਗਾ, ਟੰਕੀ ਵਾਲਾ।
ਠੀਕ ਆ।
ਸੂਰਜ ਪੂਰੀਆਂ ਚਮਕਾਂ ਮਾਰਨ ਦਿਆ ਹੈ ਬਈ। ਉਸਤਾਦ ਜੀ,
ਏਦਾਂ ਹੀ ਚਮਕਾ ਨਾਲ ਗੱਲ ਬਣਦੀ ਆ। ਜੇ ਚਮਕਾ ਨਾ ਪੈਣ ਤੇ ਵੇਖਦਾ ਕੌਣ ਹੈ ਅੱਜ ਕੱਲ੍ਹ।
ਚਮਕਾਂ ਪੂਰੀਆਂ ਵਾ, ਚਮਕਾਂ ਪੂਰੀਆਂ ਪੈ ਰਹੀਆਂ ਵਾ। ਲਓ ਵੀ ਹੁਣ ਗੋਇੰਦਵਾਲ ਸਾਹਿਬ ਦੇ ਬਾਜ਼ਾਰ ਦੀਆਂ ਰੌਣਕਾਂ ਤੁਹਾਨੂੰ ਦਿਖਾਉਂਦੇ ਆ। ਇੱਥੋਂ ਮਾਰਕੀਟ ਸ਼ੁਰੂ ਹੋ ਜਾਂਦੀ ਆ, ਵੇਖੋ ਆਹ ਪੂਰਾ ਬਾਜ਼ਾਰ। ਲਓ ਵੀ ਮਿੱਤਰੋ, ਦੇਖੋ ਪੂਰਾ ਬਾਜ਼ਾਰ ਲੱਗਾ ਗੋਇੰਦਵਾਲ ਸਾਹਿਬ ਦਾ।
ਪੂਰੀਆਂ ਦੁਕਾਨਾਂ ਸਜੀਆਂ ਹੋਈਆਂ ਦੀਵਾਲੀ ਦਾ ਕਰਕੇ। ਦੀਵਾਲੀਆਂ ਦੋ ਆ, ਉਹਦੇ ਕਰਕੇ 2 ਦਿਨ ਦੁਕਾਨਾਂ ਪੂਰੀਆਂ ਲੱਗਣੀਆਂ ਵਾ। ਲਓ ਵੀ ਮਿੱਤਰੋ, ਹੁਣ ਆਪਾਂ ਗੋਇੰਦਵਾਲ ਸਾਹਿਬ ਤੋਂ ਚੱਲ ਪਏ ਆ ਜੀ ਫਤਿਹਾਬਾਦ ਨੂੰ। ਵਲੌਗ ਕਰਦੇ ਆ ਜੀ ਆਪਾਂ ਇੱਥੇ ਹੀ ਸਮਾਪਤ। ਮਿਲਦੇ ਆ ਆਪਾਂ ਕਿਸੇ ਅਗਲੇ ਵਲੌਗ ਦੇ ਵਿੱਚ। ਓਕੇ ਜੀ, ਫਿਰ ਤੋਂ ਦੁਬਾਰਾ ਆਪ ਸਭ ਨੂੰ happy diwali. ਸੋ ਇਦਾਂ ਦੇ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਤੁਸੀਂ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਮੇਰੇ ਵੀਰ। Okay, tata, bye bye.